ਹਾਂਜੀ ਮੈਂ ਫਰਸਟ ਲੇਜੈਂਡ ਕੱਪ ਬਾਸਕਟਬਾਲ 올 ਇੰਡੀਆ ਮਾਸਟਰ ਗੇਮ ਦੇ ਵਿੱਚ ਪਾਰਟਿਸਪੇਸ਼ਨ ਕਰਕੇ ਆਇਆ ਇਹ ਜਿਹੜੀ ਪਾਰਟਿਸਪੇਸ਼ਨ ਸੀ ਇਹ ਮੇਰੀ ਰੈਸਟ ਆਫ ਇੰਡੀਆ ਟੀਮ ਵੱਲੋਂ ਸੀਗੀ ਔਰ ਪਹਿਲਾ ਵੀ ਮੈਂ ਮਰ ਮਸ਼ਾਅੱਲਾ ਵਿਖੇ ਔਰ ਖੇਲੂ ਇੰਡੀਆ ਦਿੱਲੀ ਵਿਖੇ ਜਿਹੜਾ ਹੈਗਾ 올 ਇੰਡੀਆ ਮਾਸਟਰ ਗੇਮ ਚ ਪਾਰਟਿਸਪੇਸ਼ਨ ਕਰ ਚੁੱਕਿਆ ਔਰ ਉੱਥੇ ਵੀ ਅਸੀਂ ਲਗਾਤਾਰ ਕੰਟੀਨਿਊ 골ਡ ਮੈਡਲ ਹਾਸਲ ਕੀਤਾ ਤੇ ਹੁਣ ਵੀ ਨਾ ਜਿਹੜੀਆਂ 올 ਇੰਡੀਆ ਮਾਸਟਰ ਗੇਮ ਹੋਈ ਹੈ ਬਾਸਕੋਰੋਲ ਚੈਂਪੀਅਨਸ਼ਿਪ ਇਹਦੇ ਚ ਵੀ 골ਡ ਹਾਸਲ ਕਰਕੇ 골ਡ ਕੱਪ ਜਿੱਤ ਕੇ ਲੈ ਕੇ ਆਏ ਬੇਸਿਕਲੀ ਮੈਂ ਜਿਹੜਾ ਹੈਗਾ ਬੇਸਿਕਲੀ ਤੋਂ ਸਟਾਰਟ ਅਪ ਦੁਬਾਰਾ ਕਰਤਾ ਹਾਂ ਕੋਈ ਵੀ ਕੋਈ ਬੇਸਿਕਲੀ ਮੈਂ ਬਾਸਕਟਬਾਲ ਸੀਨੀਅਰ ਨੈਸ਼ਨਲ ਪਲੇਅਰ ਹਾਂ ਔਰ 97 ਤੋਂ ਹੁਣ ਤੱਕ ਜਿਹੜਾ ਹੈਗਾ ਬਾਸਕਟਬਾਲ ਗੇਮ ਦੇ ਵਿੱਚ ਕੀ ਪਾਰਟਿਸਪੇਸ਼ਨ ਔਰ ਸਰਕਲ ਕਬੱਡੀ ਦੇ ਵਿੱਚ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਖੇੜ ਚੁੱਕਿਆ ਹਾਂ ਜੀ ਤੇ ਪੂਲ ਰੇਂਜ ਗੇਮਸ ਇਸ ਤੋਲਾ ਪੂਲ ਰੇਂਜ ਗੇਮਸ ਇੰਟਰ ਜ਼ੋਨ ਗੇਮਸ ਦੇ ਵਿੱਚ ਵੀ ਮੇਰੇ ਮਤਲਬ 26 ਸਾਲ ਦਾ ਜਿਹੜਾ ਹੈਗਾ ਸਪੋਰਟਸ ਦਾ ਰਿਕਾਰਡ ਹੈ ਤੇ ਹੁਣ ਤੱਕ ਮੈਨੂੰ 30 ਇਅਰ ਹੋ ਗਏ ਕੰਪਲੀਟ ਖੇਡਦੇ ਨੇ ਇਰੇ ਵਿੱਚ 골ਡ ਮੈਡਲ ਹਾਸਲ ਕਰਕੇ ਕੀਤੇ ਆ ਜੀ ਔਰ ਪਹਿਲਾਂ ਵੀ সিলవర్ ਮੈਡਲ ਤੇ 골ਡ ਮੈਡਲ ਹੀ ਹਾਸਲ ਕੀਤੀ ਆ ਜੀ ਤੇ ਤੁਸੀਂ ਕਿੜ ਕੇ ਆ ਜੀ ਤੇ ਪੰਜਾਬ ਭਾਰਤ ਦੀ ਜਿਹਾ ਸਰਕਾਰ ਦੇ ਤੋਂ ਹੁਣ ਅ ਮਤੌਰ ਕੋਈ ਤੋਫਾ ਦਿੱਤਾ ਗਿਆ ਹੋ ਜਦੋਂ ਹੁਣ ਮੈਂ ਗੋਆ ਵਿਖੇ ਪਾਰਟਿਸਪੇਸ਼ਨ ਕਰਕੇ ਆ ਜੀ ਤੇ ਉਤੋਂ ਫਸਟ ਲੈਜੈਂਡ ਕੱਪ ਜਿੱਤ ਕੇ ਲੈ ਕੇ ਆਏ ਸਾਡੀ ਆਰਓਈ ਟੀਮ ਬੈਸਟ ਆਫ ਇੰਡੀਆ ਟੀਮ ਆ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜਿਹੜੇ ਸਾਡੇ ਰਿਪੋਰਟਰ ਐਸਐਸਪੀ ਮਤੌਰ ਐਸਐਸਪੀ ਨੇ ਉਹਨਾਂ ਨੇ ਮੈਨੂੰ ਆਫਿਸ ਬੁਲਾ ਕੇ ਬੜਾ ਵਧੀਆ ਮਾਨ ਸਨਮਾਨ ਦਿੱਤਾ ਔਰ ਰਿਗਾਰਡ ਵੀ ਕੀਤਾ ਜੀ ਤੇ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਇੱਕ ਸਪੋਰਟਸ ਨੂੰ ਬਹੁਤ ਸਤਿਕਾਰ ਦਿੱਤਾ ਤੇ ਇਸ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਸਾਨੂੰ ਦੇਖ ਕੇ ਜਿਹੜੇ ਆਉਣ ਵਾਲੇ ਪਲੇਅਰ ਜਨਰੇਸ਼ਨ ਆ ਨਵੀਂ ਉਹ ਨਸ਼ਿਆਂ ਨੂੰ ਮੁਕਤ ਹੋ ਕੇ ਇਸ ਰਾਹ ਤੇ ਚੱਲੇ ਇਹ ਕੋ ਉਹਨਾਂ ਨੂੰ ਇੱਕ ਵੱਖਰਾ ਸੰਦੇਸ਼ ਮਿਲਿਆ ਇਸ ਬਾਰੇ ਜਿਹੜੇ ਮਤਲਬ ਕਿ ਨਵੇਂ ਪੱਤੀ ਹੋਣਗੇ ਉਹਨਾਂ ਲਈ ਇੱਕ ਸੰਦੇਸ਼ ਹਾਂ ਜਿਹੜੇ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਨਵੇਂ ਜਨਰੇਸ਼ਨ ਆਣੀਆਂ ਜਾਂ ਨਵੇਂ ਵਰਤੀ ਨੌਜਵਾਨ ਹੋਣਗੇ ਤੇ ਉਹਨਾਂ ਵਾਸਤੇ ਵੀ ਇੱਕ ਸੰਦੇਸ਼ ਆ ਵੀ ਤੁਸੀਂ ਨਸ਼ਿਆਂ ਤੋਂ ਰਹਿਤ ਰਹੋ ਕੇ ਇਸ ਸਪੋਰਟਸ ਦੇ ਵੱਲ ਧਿਆਨ ਦੇ ਕੇ ਔਰ ਸਪੋਰਟਸ ਐਕਟੀਵਿਟੀ ਵੱਲ ਆਪਣਾ ਧਿਆਨ ਦਿਓ ਉਹਦੇ ਨਾਲ ਫਿਜ਼ੀਕਲ ਤੌਰ ਤੇ ਆਪਦੀ ਵੀ ਫਿਟਨੈਸ ਬਣੀ ਰਹਿੰਦੀ ਆ ਔਰ ਦੂਸਰਿਆਂ ਨੂੰ ਵੀ ਜਿਹੜਾ ਉਤਸ਼ਾਹ ਮਿਲਦਾ